ਇਹ ਗੁਰੂ ਜੀ ਕੋਲ ਆਇਆ, ਕਹਿੰਦਾ ਮਹਾਰਾਜ ਅੰਦਰ ਅੱਗ ਲੱਗੀ ਪਈ ਹੈ, ਬਾਹਰ ਵੇਖਣਾ ਬਾਹਰ ਵੀ ਲੱਗੀ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਈਰਖਾ ਜੋ ਅਸੀਂ ਗਿਣੇ ਨੇ, ਬਹੁਤ ਬੁਰਾ ਹਾਲ ਹੈ ਬਾਬਾ ਸਤਿਗੁਰੂ ਜੀ। ਨਾਲ ਰੋ ਪਿਆ। ਸੱਚੀ ਜੇ ਸੁੱਖ ਲਈ ਅਰਦਾਸਾਂ ਮੰਗਨੇ ਆ, ਉਹ ਵੀ ਜਿਹੜਾ ਸੁੱਖ ਕੱਲ੍ਹ ਨੂੰ ਦੁੱਖ ਬਣਨ ਵਾਲਾ ਹੈ। ਉਹ ਜਿਹੜਾ ਮੰਗਨੇ ਉਹ ਸੁੱਖ ਸੁੱਖ ਥੋੜ੍ਹਾ ਰਹਿਣਾ ਹੈ। ਧਨ ਦੇ ਦੇ, ਪੁੱਤਰ ਦੇ ਦੇ, ਧੀ ਦੇ ਦੇ, ਬਿਜ਼ਨਸ ਦੇ ਦੇ, ਆਹ ਦੇ ਦੇ, ਹਰ ਸੁੱਖ ਨੇ ਕੱਲ੍ਹ ਨੂੰ ਦੁੱਖ ਬਣਨਾ ਹੈ। ਸਿਆਣੇ ਲੋਕ ਕਹਿੰਦੇ ਸਨ ਬੰਦਾ ਸਵਸਥ ਚਾਹੀਦਾ ਹੈ, ਹਨਾ? ਹਿੰਦੀ 'ਚ ਕਹਿੰਦੇ ਸਵਸਥ, ਇੱਕ ਸ਼ਬਦ ਹੈ ਸਵਾਰਥੀ, ਹਨਾ? ਇਹ ਵੀ ਲਫ਼ਜ਼ ਗਵਾ ਚੁੱਕੇ ਨੇ। ਸਵਸਥ ਦਾ ਅਰਥ ਇਹ ਨਹੀਂ ਕੇਵਲ ਕਿ ਜਿਹੜਾ ਦੇਹ ਕਰਕੇ ਬਿਲਕੁਲ ਫਿੱਟ ਹੈ, ਬੋਡੀ ਕਰਕੇ ਫਿੱਟ ਹੈ। ਸਵਸਥ ਦਾ ਅਰਥ ਹੈ ਸਵਯਮ ਸਥਿਤ, ਜਿਹਦੀ ਸੁਰਤ ਆਪਣੇ ਆਪ ਵਿੱਚ ਸਥਿਤ।
ਪ੍ਰਸ਼ਾਦ ਲੈਣ ਲੱਗਿਆਂ ਏਦਾਂ ਨਾ ਕਿਹਾ ਕਰੋ ਵਰਤਾਉਣ ਵਾਲੇ ਨੂੰ ਥੋੜਾ ਜਿਹਾ ਦਿਓ ਭਾਈ ਸਾਹਿਬ। ਪ੍ਰਸ਼ਾਦ ਵਰਤਾਉਣ ਵਾਲੇ ਨੂੰ ਕੜਾਹ ਪ੍ਰਸ਼ਾਦ ਲੈਣ ਲੱਗਿਆ ਐ ਨਾ ਕਹੋ ਮੈਨੂੰ ਮਾੜਾ ਜਿਹਾ ਦਿਓ, ਕਿਉਂਕਿ ਕੜਾਹ ਪ੍ਰਸ਼ਾਦ ਕੋਈ ਫੂਡ ਨਹੀਂ।